Canada ਨੇ ਆਪਣੇ ਨਾਗਰਿਕਤਾ ਕਾਨੂੰਨ ਦੇ ਵਿੱਚ ਲੰਬੇ ਸਮੇਂ ਤੋਂ ਉਡੀਕੇ ਜਾ ਰਹੇ ਸੁਧਾਰ ਲਾਗੂ ਕਰ ਦਿੱਤੇ ਨੇ, ਜਿਸ ਦੇ ਨਾਲ ਵਿਦੇਸ਼ਾਂ ਦੇ ਵਿੱਚ ਰਹਿਣ ਵਾਲੇ ਪਰਿਵਾਰਾਂ ਤੇ ਵੰਸ਼ ਦੁਆਰਾ ਨਾਗਰਿਕਤਾ ਕਿਵੇਂ ਲਾਗੂ ਹੁੰਦੀ ਹੈ, ਇਸ ਨੂੰ ਮੁੜ ਆਕਾਰ ਦਿੱਤਾ ਗਿਆ ਹੈ। ਬਿੱਲ ਸੀ ਥ੍ਰੀ ਦੇ ਲਾਗੂ ਹੋਣ ਦੇ ਨਾਲ ਹਜ਼ਾਰਾਂ ਲੋਕ ਜਿਨ੍ਹਾਂ ਨੂੰ ਪਹਿਲਾਂ ਬਾਹਰ ਰੱਖਿਆ ਗਿਆ ਸੀ, ਉਹ ਅੰਤ ਵਿੱਚ ਕੈਨੇਡੀਅਨ ਨਾਗਰਿਕ ਵਜੋਂ ਮਾਨਤਾ ਪ੍ਰਾਪਤ ਕਰ ਸਕਦੇ ਨੇ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਭਾਰਤ ਦੇ ਨਾਲ ਸੰਬੰਧ ਰੱਖਦੇ ਨੇ। Canada ਦਾ ਨਾਗਰਿਕਤਾ ਢਾਂਚਾ ਸੋਮਵਾਰ ਇੱਕ ਨਵੇਂ ਅਧਿਆਇ ਦੇ ਵਿੱਚ ਦਾਖਲ ਹੋ ਗਿਆ, ਕਿਉਂਕਿ ਬਿੱਲ ਸੀ ਥ੍ਰੀ ਨਾਗਰਿਕਤਾ ਐਕਟ ਦੋ ਹਜ਼ਾਰ ਪੱਚੀ ਦੇ ਵਿੱਚ ਸੋਧ ਕਰਨ ਦੇ ਲਈ ਇੱਕ ਐਕਟ ਰਸਮੀ ਤੌਰ ਉੱਤੇ ਲਾਗੂ ਹੋ ਗਿਆ। ਸੁਧਾਰਾਂ ਦਾ ਉਦੇਸ਼ ਵੰਸ਼ ਦੁਆਰਾ ਨਾਗਰਿਕਤਾ ਨੂੰ ਆਧੁਨਿਕ ਬਣਾਉਣਾ, ਸੰਵਿਧਾਨਕ ਚਿੰਤਾਵਾਂ ਨੂੰ ਹੱਲ ਕਰਨਾ ਅਤੇ ਵਿਸ਼ਵ ਪੱਧਰ ਉੱਤੇ ਮੋਬਾਈਲ ਕੈਨੇਡੀਅਨ ਪਰਿਵਾਰਾਂ ਦੀਆਂ ਹਕੀਕਤਾਂ ਨੂੰ ਦਰਸਾਉਂਦਾ ਹੈ। Canada ਦੇ ਨਾਲ ਡੂੰਘੇ ਪ੍ਰਵਾਸ ਸੰਬੰਧ ਵਾਲੇ ਭਾਈਚਾਰੇ ਦੇ ਲਈ, ਜਿਨ੍ਹਾਂ ਦੇ ਵਿੱਚ ਭਾਰਤੀ ਅਤੇ ਭਾਰਤੀ ਮੂਲ ਦੇ ਲੋਕ ਸ਼ਾਮਲ ਨੇ, ਇਹਨਾਂ ਤਬਦੀਲੀਆਂ ਦੇ ਮਹੱਤਵਪੂਰਨ ਪ੍ਰਭਾਵ ਹੋ ਸਕਦੇ ਨੇ। ਇਸ ਸੁਧਾਰ ਦੇ ਕੇਂਦਰ ਦੇ ਵਿੱਚ ਸਖਤ ਪੁਰਾਣੇ ਨਿਯਮਾਂ ਤੋਂ ਇੱਕ ਫੈਸਲਾਕੁਨ ਕਦਮ ਹੈ, ਜੋ ਬਹੁਤ ਸਾਰੇ ਲੋਕਾਂ ਨੂੰ ਕੈਨੇਡੀਅਨ ਨਾਗਰਿਕਤਾ ਪ੍ਰਾਪਤ ਕਰਨ ਜਾਂ ਫਿਰ ਬਰਕਰਾਰ ਰੱਖਣ ਤੋਂ ਰੋਕਦੇ ਨੇ। ਨਵੇਂ ਕਾਨੂੰਨ ਦੇ ਤਹਿਤ ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪੈਦਾ ਹੋਏ ਵਿਅਕਤੀ ਜੋ ਨਾਗਰਿਕ ਹੁੰਦੇ ਨੇ, ਪਹਿਲੀ ਪੀੜ੍ਹੀ ਦੀ ਸੀਮਾ ਜਾਂ ਹੋਰ ਇਤਿਹਾਸਕ ਪਾਬੰਦੀਆਂ ਦੇ ਲਈ ਹੁਣ ਕੈਨੇਡੀਅਨ ਨਾਗਰਿਕ ਮੰਨੇ ਜਾਂਦੇ ਨੇ। ਉਹ ਨਵੀਂ ਅਰਜ਼ੀ ਜਮ੍ਹਾਂ ਕੀਤੇ ਬਿਨਾਂ ਨਾਗਰਿਕਤਾ ਦੇ ਅਧਿਕਾਰ ਤੇ ਸਬੂਤ ਦੇ ਲਈ ਅਰਜ਼ੀ ਦੇਣ ਦੇ ਯੋਗ ਨੇ। ਇਸ ਦੇ ਨਾਲ ਹੀ ਇਹ ਕਾਨੂੰਨ ਇੱਕ ਭਵਿੱਖਮੁਖੀ ਰਸਤਾ ਤਿਆਰ ਕਰਦਾ ਹੈ। ਕੈਨੇਡੀਅਨ ਮਾਪੇ ਜੋ ਖੁਦ ਵਿਦੇਸ਼ ਦੇ ਵਿੱਚ ਪੈਦਾ ਹੋਏ ਜਾਂ ਗੋਦ ਲਏ ਗਏ ਸਨ, ਉਹ ਹੁਣ ਕਾਨੂੰਨ ਦੇ ਲਾਗੂ ਹੋਣ ਤੇ ਜਾਂ ਬਾਅਦ ਦੇ ਵਿੱਚ Canada ਤੋਂ ਬਾਹਰ ਪੈਦਾ ਹੋਏ ਜਾਂ ਗੋਦ ਲਏ ਗਏ ਆਪਣੇ ਬੱਚਿਆਂ ਨੂੰ ਨਾਗਰਿਕਤਾ ਦੇ ਸਕਦੇ ਨੇ, ਬਸ਼ਰਤੇ ਕਿ ਉਹ Canada ਦੇ ਨਾਲ ਮਹੱਤਵਪੂਰਨ ਸੰਬੰਧ ਦਾ ਪ੍ਰਦਰਸ਼ਨ ਕਰਦੇ ਹੋਣ। ਇਹ ਸੁਧਾਰ ਦੋ ਹਜ਼ਾਰ ਨੌਂ ਦੇ ਵਿੱਚ ਪੇਸ਼ ਕੀਤੀ ਗਈ ਪਹਿਲੀ ਪੀੜ੍ਹੀ ਦੀ ਅਖੌਤੀ ਸੀਮਾ ਦੇ ਆਲੇ-ਦੁਆਲੇ ਸਾਲਾਂ ਦੇ ਕਾਨੂੰਨੀ ਅਤੇ ਰਾਜਨੀਤਿਕ ਦਬਾਅ ਤੋਂ ਬਾਅਦ ਆਏ ਨੇ। ਇਸ ਨਿਯਮ ਨੇ Canada ਤੋਂ ਬਾਹਰ ਪੈਦਾ ਹੋਏ ਜਾਂ ਗੋਦ ਲਏ ਗਏ ਕੈਨੇਡੀਅਨ ਮਾਪਿਆਂ ਦੇ ਵਿਦੇਸ਼ਾਂ ਵਿੱਚ ਪੈਦਾ ਹੋਏ ਬੱਚਿਆਂ ਦੇ ਲਈ ਵੰਸ਼ ਦੁਆਰਾ ਨਾਗਰਿਕਤਾ ਉੱਤੇ ਪਾਬੰਦੀ ਲਗਾ ਦਿੱਤੀ ਹੈ। ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ Ontario Superior Court of Justice ਨੇ ਫੈਸਲਾ ਸੁਣਾਇਆ ਕਿ ਇਸ ਸੀਮਾ ਦੇ ਮੁੱਖ ਤੱਤ ਗੈਰ ਸੰਵਿਧਾਨਕ ਸੰਘੀ ਸਰਕਾਰ ਨੇ ਅਪੀਲ ਨਾ ਕਰਨ ਦੀ ਚੋਣ ਕੀਤੀ। ਇਹ ਸਵੀਕਾਰ ਕਰਨ ਹੋਏ ਕਿ ਕਾਨੂੰਨ ਨੇ ਵਿਦੇਸ਼ਾਂ ਦੇ ਵਿੱਚ ਰਹਿਣ ਵਾਲੇ ਕੈਨੇਡੀਅਨ ਦੇ ਬੱਚਿਆਂ ਦੇ ਲਈ ਅਣਉਚਿਤ ਨਤੀਜੇ ਪੈਦਾ ਕੀਤੇ। ਅੰਤਿਮ ਉਪਾਅ ਪੇਸ਼ ਕੀਤੇ ਗਏ ਸਨ, ਪਰ ਬਿੱਲ ਸੀ ਥ੍ਰੀ ਹੁਣ ਇਹਨਾਂ ਤਬਦੀਲੀਆਂ ਨੂੰ ਸਥਾਈ ਤੌਰ ਤੇ ਕਾਨੂੰਨ ਦੇ ਵਿੱਚ ਸ਼ਾਮਲ ਕਰਦਾ ਹੈ। ਭਾਰਤ ਤੇ ਕੈਨੇਡੀਅਨ ਪ੍ਰਵਾਸੀ ਵਿਦਿਆਰਥੀਆਂ ਅਤੇ ਪ੍ਰਵਾਸੀ ਪੇਸ਼ੇਵਰਾਂ ਦੇ ਲਈ ਸਭ ਤੋਂ ਵੱਡੇ ਸਰੋਤਾਂ ਦੇਸ਼ਾਂ ਦੇ ਵਿੱਚੋਂ ਇੱਕ ਹੈ। ਭਾਰਤੀ ਮੂਲ ਦੇ ਹਜ਼ਾਰਾਂ ਕੈਨੇਡੀਅਨ Canada ਤੋਂ ਬਾਹਰ ਰਹਿੰਦੇ ਨੇ, ਕੰਮ ਕਰਦੇ ਨੇ ਅਤੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ, ਜਿਹਦੇ ਵਿੱਚ ਭਾਰਤ ਵੀ ਸ਼ਾਮਲ ਹੈ। ਅਜਿਹੇ ਪਰਿਵਾਰ ਦੇ ਲਈ ਨਵੇਂ ਨਿਯਮ ਪਰਿਵਰਤਨਸ਼ੀਲ ਹੋ ਸਕਦੇ ਨੇ। ਕੈਨੇਡੀਅਨ ਮਾਪਿਆਂ ਦੇ ਵਿਦੇਸ਼ਾਂ ਵਿੱਚ ਪੈਦਾ ਹੋਏ ਬੱਚੇ, ਜਿਨ੍ਹਾਂ ਨੂੰ ਪਹਿਲਾਂ ਪਹਿਲੀ ਪੀੜ੍ਹੀ ਦੀ ਸੀਮਾ ਦੁਆਰਾ ਰੋਕਿਆ ਗਿਆ ਸੀ, ਹੁਣ ਉਹ ਨਾਗਰਿਕਤਾ ਦੇ ਲਈ ਯੋਗ ਹੋ ਸਕਦੇ ਨੇ, ਖਾਸ ਕਰਕੇ ਜਿੱਥੇ ਮਾਪੇ ਰਿਹਾਇਸ਼, ਸਿੱਖਿਆ, ਰੁਜ਼ਗਾਰ ਜਾਂ ਹੋਰ ਸੰਬੰਧਾਂ ਰਾਹੀਂ Canada ਨਾਲ ਅਰਥਪੂਰਨ ਸੰਬੰਧ ਦਿਖਾ ਸਕਦੇ ਨੇ। ਕੱਟ ਆਫ ਮਿਤੀ ਤੋਂ ਪਹਿਲਾਂ ਪੈਦਾ ਹੋਏ ਲੋਕ, ਜਿਨ੍ਹਾਂ ਨੂੰ ਪਹਿਲਾਂ ਪਹਿਲਾਂ ਨਿਯਮਾਂ ਅਧੀਨ ਬਾਹਰ ਰੱਖਿਆ ਗਿਆ ਸੀ, ਹੁਣ ਉਹਨਾਂ ਨੂੰ ਵੀ ਨਾਗਰਿਕ ਵਜੋਂ ਮਾਨਤਾ ਦਿੱਤੀ ਜਾ ਸਕਦੀ ਹੈ ਅਤੇ ਰਸਮੀ ਦਸਤਾਵੇਜ਼ ਮੰਗੇ ਜਾ ਸਕਦੇ ਨੇ।
ਹੁਣ ਲਾਗੂ ਹੋਣ ਵਾਲੇ ਸੋਧਾਂ ਦੇ ਨਾਲ Immigration Refugees and Citizenship Canada ਨਵੇਂ ਨਿਯਮਾਂ ਦੇ ਤਹਿਤ ਨਾਗਰਿਕਤਾ ਸਰਟੀਫਿਕੇਟ ਅਰਜ਼ੀਆਂ ਦੀ ਪ੍ਰਕਿਰਿਆ ਕਰੇਗਾ। ਮਹੱਤਵਪੂਰਨ ਗੱਲ ਇਹ ਹੈ ਕਿ ਅੰਤਰਿਮ ਉਪਾਵਾਂ ਦੇ ਤਹਿਤ ਅਰਜ਼ੀ ਦੇਣ ਵਾਲੇ ਵਿਅਕਤੀਆਂ ਨੂੰ ਦੁਬਾਰਾ ਅਰਜ਼ੀ ਦੇਣ ਦੀ ਜ਼ਰੂਰਤ ਨਹੀਂ ਹੈ। Canada ਨੇ ਆਪਣੇ ਨਾਗਰਿਕਤਾ ਕਾਨੂੰਨ ਦੇ ਵਿੱਚ ਲੰਬੇ ਸਮੇਂ ਤੋਂ ਉਡੀਕੇ ਜਾ ਰਹੇ ਸੁਧਾਰ ਲਾਗੂ ਕਰ ਦਿੱਤੇ ਨੇ, ਜਿਸ ਦੇ ਨਾਲ ਵਿਦੇਸ਼ਾਂ ਦੇ ਵਿੱਚ ਰਹਿਣ ਵਾਲੇ ਪਰਿਵਾਰਾਂ ਤੇ ਵੰਸ਼ ਦੁਆਰਾ ਨਾਗਰਿਕਤਾ ਕਿਵੇਂ ਲਾਗੂ ਹੁੰਦੀ ਹੈ, ਇਸ ਨੂੰ ਮੁੜ ਆਕਾਰ ਦਿੱਤਾ ਗਿਆ ਹੈ। ਬਿੱਲ ਸੀ ਥ੍ਰੀ ਦੇ ਲਾਗੂ ਹੋਣ ਦੇ ਨਾਲ ਹਜ਼ਾਰਾਂ ਲੋਕ ਜਿਨ੍ਹਾਂ ਨੂੰ ਪਹਿਲਾਂ ਬਾਹਰ ਰੱਖਿਆ ਗਿਆ ਸੀ, ਉਹ ਅੰਤ ਵਿੱਚ ਕੈਨੇਡੀਅਨ ਨਾਗਰਿਕ ਵਜੋਂ ਮਾਨਤਾ ਪ੍ਰਾਪਤ ਕਰ ਸਕਦੇ ਨੇ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਭਾਰਤ ਦੇ ਨਾਲ ਸੰਬੰਧ ਰੱਖਦੇ ਨੇ। Canada ਦਾ ਨਾਗਰਿਕਤਾ ਢਾਂਚਾ ਸੋਮਵਾਰ ਇੱਕ ਨਵੇਂ ਅਧਿਆਇ ਦੇ ਵਿੱਚ ਦਾਖਲ ਹੋ ਗਿਆ, ਕਿਉਂਕਿ ਬਿੱਲ ਸੀ ਥ੍ਰੀ ਨਾਗਰਿਕਤਾ ਐਕਟ ਦੋ ਹਜ਼ਾਰ ਪੱਚੀ ਦੇ ਵਿੱਚ ਸੋਧ ਕਰਨ ਦੇ ਲਈ ਇੱਕ ਐਕਟ ਰਸਮੀ ਤੌਰ ਉੱਤੇ ਲਾਗੂ ਹੋ ਗਿਆ। ਸੁਧਾਰਾਂ ਦਾ ਉਦੇਸ਼ ਵੰਸ਼ ਦੁਆਰਾ ਨਾਗਰਿਕਤਾ ਨੂੰ ਆਧੁਨਿਕ ਬਣਾਉਣਾ, ਸੰਵਿਧਾਨਕ ਚਿੰਤਾਵਾਂ ਨੂੰ ਹੱਲ ਕਰਨਾ ਅਤੇ ਵਿਸ਼ਵ ਪੱਧਰ ਉੱਤੇ ਮੋਬਾਈਲ ਕੈਨੇਡੀਅਨ ਪਰਿਵਾਰਾਂ ਦੀਆਂ ਹਕੀਕਤਾਂ ਨੂੰ ਦਰਸਾਉਂਦਾ ਹੈ। Canada ਦੇ ਨਾਲ ਡੂੰਘੇ ਪ੍ਰਵਾਸ ਸੰਬੰਧ ਵਾਲੇ ਭਾਈਚਾਰੇ ਦੇ ਲਈ, ਜਿਨ੍ਹਾਂ ਦੇ ਵਿੱਚ ਭਾਰਤੀ ਅਤੇ ਭਾਰਤੀ ਮੂਲ ਦੇ ਲੋਕ ਸ਼ਾਮਲ ਨੇ, ਇਹਨਾਂ ਤਬਦੀਲੀਆਂ ਦੇ ਮਹੱਤਵਪੂਰਨ ਪ੍ਰਭਾਵ ਹੋ ਸਕਦੇ ਨੇ। ਇਸ ਸੁਧਾਰ ਦੇ ਕੇਂਦਰ ਦੇ ਵਿੱਚ ਸਖਤ ਪੁਰਾਣੇ ਨਿਯਮਾਂ ਤੋਂ ਇੱਕ ਫੈਸਲਾਕੁਨ ਕਦਮ ਹੈ, ਜੋ ਬਹੁਤ ਸਾਰੇ ਲੋਕਾਂ ਨੂੰ ਕੈਨੇਡੀਅਨ ਨਾਗਰਿਕਤਾ ਪ੍ਰਾਪਤ ਕਰਨ ਜਾਂ ਫਿਰ ਬਰਕਰਾਰ ਰੱਖਣ ਤੋਂ ਰੋਕਦੇ ਨੇ। ਨਵੇਂ ਕਾਨੂੰਨ ਦੇ ਤਹਿਤ ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪੈਦਾ ਹੋਏ ਵਿਅਕਤੀ ਜੋ ਨਾਗਰਿਕ ਹੁੰਦੇ ਨੇ, ਪਹਿਲੀ ਪੀੜ੍ਹੀ ਦੀ ਸੀਮਾ ਜਾਂ ਹੋਰ ਇਤਿਹਾਸਕ ਪਾਬੰਦੀਆਂ ਦੇ ਲਈ ਹੁਣ ਕੈਨੇਡੀਅਨ ਨਾਗਰਿਕ ਮੰਨੇ ਜਾਂਦੇ ਨੇ। ਉਹ ਨਵੀਂ ਅਰਜ਼ੀ ਜਮ੍ਹਾਂ ਕੀਤੇ ਬਿਨਾਂ ਨਾਗਰਿਕਤਾ ਦੇ ਅਧਿਕਾਰ ਤੇ ਸਬੂਤ ਦੇ ਲਈ ਅਰਜ਼ੀ ਦੇਣ ਦੇ ਯੋਗ ਨੇ। ਇਸ ਦੇ ਨਾਲ ਹੀ ਇਹ ਕਾਨੂੰਨ ਇੱਕ ਭਵਿੱਖਮੁਖੀ ਰਸਤਾ ਤਿਆਰ ਕਰਦਾ ਹੈ। ਕੈਨੇਡੀਅਨ ਮਾਪੇ ਜੋ ਖੁਦ ਵਿਦੇਸ਼ ਦੇ ਵਿੱਚ ਪੈਦਾ ਹੋਏ ਜਾਂ ਗੋਦ ਲਏ ਗਏ ਸਨ, ਉਹ ਹੁਣ ਕਾਨੂੰਨ ਦੇ ਲਾਗੂ ਹੋਣ ਤੇ ਜਾਂ ਬਾਅਦ ਦੇ ਵਿੱਚ Canada ਤੋਂ ਬਾਹਰ ਪੈਦਾ ਹੋਏ ਜਾਂ ਗੋਦ ਲਏ ਗਏ ਆਪਣੇ ਬੱਚਿਆਂ ਨੂੰ ਨਾਗਰਿਕਤਾ ਦੇ ਸਕਦੇ ਨੇ, ਬਸ਼ਰਤੇ ਕਿ ਉਹ Canada ਦੇ ਨਾਲ ਮਹੱਤਵਪੂਰਨ ਸੰਬੰਧ ਦਾ ਪ੍ਰਦਰਸ਼ਨ ਕਰਦੇ ਹੋਣ। ਇਹ ਸੁਧਾਰ ਦੋ ਹਜ਼ਾਰ ਨੌਂ ਦੇ ਵਿੱਚ ਪੇਸ਼ ਕੀਤੀ ਗਈ ਪਹਿਲੀ ਪੀੜ੍ਹੀ ਦੀ ਅਖੌਤੀ ਸੀਮਾ ਦੇ ਆਲੇ-ਦੁਆਲੇ ਸਾਲਾਂ ਦੇ ਕਾਨੂੰਨੀ ਅਤੇ ਰਾਜਨੀਤਿਕ ਦਬਾਅ ਤੋਂ ਬਾਅਦ ਆਏ ਨੇ। ਇਸ ਨਿਯਮ ਨੇ Canada ਤੋਂ ਬਾਹਰ ਪੈਦਾ ਹੋਏ ਜਾਂ ਗੋਦ ਲਏ ਗਏ ਕੈਨੇਡੀਅਨ ਮਾਪਿਆਂ ਦੇ ਵਿਦੇਸ਼ਾਂ ਵਿੱਚ ਪੈਦਾ ਹੋਏ ਬੱਚਿਆਂ ਦੇ ਲਈ ਵੰਸ਼ ਦੁਆਰਾ ਨਾਗਰਿਕਤਾ ਉੱਤੇ ਪਾਬੰਦੀ ਲਗਾ ਦਿੱਤੀ ਹੈ। ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ Ontario Superior Court of Justice ਨੇ ਫੈਸਲਾ ਸੁਣਾਇਆ ਕਿ ਇਸ ਸੀਮਾ ਦੇ ਮੁੱਖ ਤੱਤ ਗੈਰ ਸੰਵਿਧਾਨਕ ਸੰਘੀ ਸਰਕਾਰ ਨੇ ਅਪੀਲ ਨਾ ਕਰਨ ਦੀ ਚੋਣ ਕੀਤੀ। ਇਹ ਸਵੀਕਾਰ ਕਰਨ ਹੋਏ ਕਿ ਕਾਨੂੰਨ ਨੇ ਵਿਦੇਸ਼ਾਂ ਦੇ ਵਿੱਚ ਰਹਿਣ ਵਾਲੇ ਕੈਨੇਡੀਅਨ ਦੇ ਬੱਚਿਆਂ ਦੇ ਲਈ ਅਣਉਚਿਤ ਨਤੀਜੇ ਪੈਦਾ ਕੀਤੇ। ਅੰਤਿਮ ਉਪਾਅ ਪੇਸ਼ ਕੀਤੇ ਗਏ ਸਨ, ਪਰ ਬਿੱਲ ਸੀ ਥ੍ਰੀ ਹੁਣ ਇਹਨਾਂ ਤਬਦੀਲੀਆਂ ਨੂੰ ਸਥਾਈ ਤੌਰ ਤੇ ਕਾਨੂੰਨ ਦੇ ਵਿੱਚ ਸ਼ਾਮਲ ਕਰਦਾ ਹੈ। ਭਾਰਤ ਦੇ ਕੈਨੇਡੀਅਨ ਪ੍ਰਵਾਸੀ ਵਿਦਿਆਰਥੀਆਂ ਅਤੇ ਪ੍ਰਵਾਸੀ ਪੇਸ਼ੇਵਰਾਂ ਦੇ ਲਈ ਸਭ ਤੋਂ ਵੱਡੇ ਸਰੋਤਾਂ ਦੇਸ਼ਾਂ ਦੇ ਵਿੱਚੋਂ ਇੱਕ ਹੈ। ਭਾਰਤੀ ਮੂਲ ਦੇ ਹਜ਼ਾਰਾਂ ਕੈਨੇਡੀਅਨ Canada ਤੋਂ ਬਾਹਰ ਰਹਿੰਦੇ ਨੇ, ਕੰਮ ਕਰਦੇ ਨੇ ਅਤੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ, ਜਿਹਦੇ ਵਿੱਚ ਭਾਰਤ ਵੀ ਸ਼ਾਮਲ ਹੈ। ਅਜਿਹੇ ਪਰਿਵਾਰ ਦੇ ਲਈ ਨਵੇਂ ਨਿਯਮ ਪਰਿਵਰਤਨਸ਼ੀਲ ਹੋ ਸਕਦੇ ਨੇ।
ਕੈਨੇਡੀਅਨ ਮਾਪਿਆਂ ਦੇ ਵਿਦੇਸ਼ਾਂ ਵਿੱਚ ਪੈਦਾ ਹੋਏ ਬੱਚੇ, ਜਿਨ੍ਹਾਂ ਨੂੰ ਪਹਿਲਾਂ ਪਹਿਲੀ ਪੀੜ੍ਹੀ ਦੀ ਸੀਮਾ ਦੁਆਰਾ ਰੋਕਿਆ ਗਿਆ ਸੀ, ਹੁਣ ਉਹ ਨਾਗਰਿਕਤਾ ਦੇ ਲਈ ਯੋਗ ਹੋ ਸਕਦੇ ਨੇ, ਖਾਸ ਕਰਕੇ ਜਿੱਥੇ ਮਾਪੇ ਰਿਹਾਇਸ਼, ਸਿੱਖਿਆ, ਰੁਜ਼ਗਾਰ ਜਾਂ ਹੋਰ ਸੰਬੰਧਾਂ ਰਾਹੀਂ Canada ਨਾਲ ਅਰਥਪੂਰਨ ਸੰਬੰਧ ਦਿਖਾ ਸਕਦੇ ਨੇ। ਕੱਟ ਆਫ ਮਿਤੀ ਤੋਂ ਪਹਿਲਾਂ ਪੈਦਾ ਹੋਏ ਲੋਕ, ਜਿਨ੍ਹਾਂ ਨੂੰ ਪਹਿਲਾਂ ਪਹਿਲਾਂ ਨਿਯਮਾਂ ਅਧੀਨ ਬਾਹਰ ਰੱਖਿਆ ਗਿਆ ਸੀ, ਹੁਣ ਉਹਨਾਂ ਨੂੰ ਵੀ ਨਾਗਰਿਕ ਵਜੋਂ ਮਾਨਤਾ ਦਿੱਤੀ ਜਾ ਸਕਦੀ ਹੈ ਅਤੇ ਰਸਮੀ ਦਸਤਾਵੇਜ਼ ਮੰਗੇ ਜਾ ਸਕਦੇ ਨੇ। ਹੁਣ ਲਾਗੂ ਹੋਣ ਵਾਲੇ ਸੋਧਾਂ ਦੇ ਨਾਲ Immigration Refugees and Citizenship Canada ਨਵੇਂ ਨਿਯਮਾਂ ਦੇ ਤਹਿਤ ਨਾਗਰਿਕਤਾ ਸਰਟੀਫਿਕੇਟ ਅਰਜ਼ੀਆਂ ਦੀ ਪ੍ਰਕਿਰਿਆ ਕਰੇਗਾ। ਮਹੱਤਵਪੂਰਨ ਗੱਲ ਇਹ ਹੈ ਕਿ ਅੰਤਰਿਮ ਉਪਾਵਾਂ ਦੇ ਤਹਿਤ ਅਰਜ਼ੀ ਦੇਣ ਵਾਲੇ ਵਿਅਕਤੀਆਂ ਨੂੰ ਦੁਬਾਰਾ ਅਰਜ਼ੀ ਦੇਣ ਦੀ ਜ਼ਰੂਰਤ ਨਹੀਂ ਹੈ। Canada ਨੇ ਆਪਣੇ ਨਾਗਰਿਕਤਾ ਕਾਨੂੰਨ ਦੇ ਵਿੱਚ ਲੰਬੇ ਸਮੇਂ ਤੋਂ ਉਡੀਕੇ ਜਾ ਰਹੇ ਸੁਧਾਰ ਲਾਗੂ ਕਰ ਦਿੱਤੇ ਨੇ, ਜਿਸ ਦੇ ਨਾਲ ਵਿਦੇਸ਼ਾਂ ਦੇ ਵਿੱਚ ਰਹਿਣ ਵਾਲੇ ਪਰਿਵਾਰਾਂ ਤੇ ਵੰਸ਼ ਦੁਆਰਾ ਨਾਗਰਿਕਤਾ ਕਿਵੇਂ ਲਾਗੂ ਹੁੰਦੀ ਹੈ, ਇਸ ਨੂੰ ਮੁੜ ਆਕਾਰ ਦਿੱਤਾ ਗਿਆ ਹੈ। ਬਿੱਲ ਸੀ ਥ੍ਰੀ ਦੇ ਲਾਗੂ ਹੋਣ ਦੇ ਨਾਲ ਹਜ਼ਾਰਾਂ ਲੋਕ, ਜਿਨ੍ਹਾਂ ਨੂੰ ਪਹਿਲਾਂ ਬਾਹਰ ਰੱਖਿਆ ਗਿਆ ਸੀ, ਉਹ ਅੰਤ ਵਿੱਚ ਕੈਨੇਡੀਅਨ ਨਾਗਰਿਕ ਵਜੋਂ ਮਾਨਤਾ ਪ੍ਰਾਪਤ ਕਰ ਸਕਦੇ ਨੇ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਭਾਰਤ ਦੇ ਨਾਲ ਸੰਬੰਧ ਰੱਖਦੇ ਨੇ। Canada ਦਾ ਨਾਗਰਿਕਤਾ ਢਾਂਚਾ ਸੋਮਵਾਰ ਇੱਕ ਨਵੇਂ ਅਧਿਆਇ ਦੇ ਵਿੱਚ ਦਾਖਲ ਹੋ ਗਿਆ, ਕਿਉਂਕਿ ਬਿੱਲ ਸੀ ਥ੍ਰੀ ਨਾਗਰਿਕਤਾ ਐਕਟ ਦੋ ਹਜ਼ਾਰ ਪੱਚੀ ਦੇ ਵਿੱਚ ਸੋਧ ਕਰਨ ਦੇ ਲਈ ਇੱਕ ਐਕਟ ਰਸਮੀ ਤੌਰ ਉੱਤੇ ਲਾਗੂ ਹੋ ਗਿਆ। ਸੁਧਾਰਾਂ ਦਾ ਉਦੇਸ਼ ਵੰਸ਼ ਦੁਆਰਾ ਨਾਗਰਿਕਤਾ ਨੂੰ ਆਧੁਨਿਕ ਬਣਾਉਣਾ, ਸੰਵਿਧਾਨਕ ਚਿੰਤਾਵਾਂ ਨੂੰ ਹੱਲ ਕਰਨਾ ਅਤੇ ਵਿਸ਼ਵ ਪੱਧਰ ਉੱਤੇ ਮੋਬਾਈਲ ਕੈਨੇਡੀਅਨ ਪਰਿਵਾਰਾਂ ਦੀਆਂ ਹਕੀਕਤਾਂ ਨੂੰ ਦਰਸਾਉਂਦਾ ਹੈ। Canada ਦੇ ਨਾਲ ਡੂੰਘੇ ਪ੍ਰਵਾਸ ਸੰਬੰਧ ਵਾਲੇ ਭਾਈਚਾਰੇ ਦੇ ਲਈ, ਜਿਨ੍ਹਾਂ ਦੇ ਵਿੱਚ ਭਾਰਤੀ ਅਤੇ ਭਾਰਤੀ ਮੂਲ ਦੇ ਲੋਕ ਸ਼ਾਮਲ ਨੇ, ਇਹਨਾਂ ਤਬਦੀਲੀਆਂ ਦੇ ਮਹੱਤਵਪੂਰਨ ਪ੍ਰਭਾਵ ਹੋ ਸਕਦੇ ਨੇ। ਇਸ ਸੁਧਾਰ ਦੇ ਕੇਂਦਰ ਦੇ ਵਿੱਚ ਸਖਤ ਪੁਰਾਣੇ ਨਿਯਮਾਂ ਤੋਂ ਇੱਕ ਫੈਸਲਾਕੁਨ ਕਦਮ ਹੈ, ਜੋ ਬਹੁਤ ਸਾਰੇ ਲੋਕਾਂ ਨੂੰ ਕੈਨੇਡੀਅਨ ਨਾਗਰਿਕਤਾ ਪ੍ਰਾਪਤ ਕਰਨ ਜਾਂ ਫਿਰ ਬਰਕਰਾਰ ਰੱਖਣ ਤੋਂ ਰੋਕਦੇ ਨੇ। ਨਵੇਂ ਕਾਨੂੰਨ ਦੇ ਤਹਿਤ ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪੈਦਾ ਹੋਏ ਵਿਅਕਤੀ ਜੋ ਨਾਗਰਿਕ ਹੁੰਦੇ ਨੇ, ਪਹਿਲੀ ਪੀੜ੍ਹੀ ਦੀ ਸੀਮਾ ਜਾਂ ਹੋਰ ਇਤਿਹਾਸਕ ਪਾਬੰਦੀਆਂ ਦੇ ਲਈ ਹੁਣ ਕੈਨੇਡੀਅਨ ਨਾਗਰਿਕ ਮੰਨੇ ਜਾਂਦੇ ਨੇ। ਉਹ ਨਵੀਂ ਅਰਜ਼ੀ ਜਮ੍ਹਾਂ ਕੀਤੇ ਬਿਨਾਂ ਨਾਗਰਿਕਤਾ ਦੇ ਅਧਿਕਾਰ ਤੇ ਸਬੂਤ ਦੇ ਲਈ ਅਰਜ਼ੀ ਦੇਣ ਦੇ ਯੋਗ ਨੇ। ਇਸ ਦੇ ਨਾਲ ਹੀ।